ਹਾਂਜੀ ਵੀ ਮਿੱਤਰੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮਿੱਤਰੋ, ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤੇ ਮਿੱਤਰੋ, ਅੱਜ ਅਸੀਂ ਖੇਡਣ ਜਾ ਰਹੇ ਹਾਂ farming simulator ਪੱਚੀ। ਕਾਫੀ ਵੀਰ ਭਰਾਵਾਂ ਦਾ ਮੈਸੇਜ ਆਉਣ ਡਿਆ ਕਿ ਬਾਈ ਐਫ ਐਸ ਪੱਚੀ ਦੀ ਵੀਡੀਓ ਲੈ ਕੇ ਆਓ। ਤੇ ਮਿੱਤਰੋ, ਅੱਜ ਹਾਜ਼ਰ ਹਾਂ ਤੁਹਾਡੇ ਲਈ ਵੀਡੀਓ ਲੈ ਕੇ। ਤੇ ਮਿੱਤਰੋ, ਅੱਜ ਆਪਾਂ ਨੂੰ ਆਹ ਇੱਕ ਨਵਾਂ ਮੈਪ ਇਹਦੇ ਵਿੱਚ ਅਲੋ ਹੋਇਆ ਵਾ, ਇਹਦੇ ਵਿੱਚ ਆਪਾਂ ਆਪਾਂ ਗੇਮ ਪਲੇ ਕਰਾਂਗੇ ਆਪਣੀ, ਦੇਖਦੇ ਹਾਂ ਕੀ ਕੁਝ ਆ। ਇੱਕ ਤੇ ਆਪਾਂ ਨੂੰ ਆਹ ਕਾਫੀ ਘੈਂਟ ਫਾਰਮ ਹਾਊਸ ਮਿਲਿਆ ਵਾ ਤੇ ਬੈਕ ਸਾਈਡ ਤੇ ਆ ਇਦਾਂ ਦਾ ਥੋੜਾ ਬਹਿਣ ਬੂਹਣ ਦਾ ਵੀ ਜੁਗਾੜ ਹੈਗਾ ਵਾ। ਤੇ ਮਿੱਤਰੋ, ਇੱਕ ਤੇ ਆਪਾਂ ਹੁਣ ਮੈਂ ਚੈੱਕ ਕੀਤਾ ਸੀ, ਇਹਦੇ ਵਿੱਚ ਆਪਾਂ ਇਹ ਰਾਈਸ ਮਤਲਬ ਬੀਜੇ ਹੋਏ ਆ, ਉਹਨਾਂ ਨੂੰ ਆਪਾਂ ਵੱਢਣਾ ਵਾ। ਤੁਹਾਨੂੰ ਮੈਨੂੰ ਦੇਖਣਾ ਪੈਣਾ ਆਪਣੀ ਦੂਜੀ ਕੰਬਾਈਨ ਖੜੀ ਕਿੱਥੇ ਆ, ਜਿਹਦੇ ਨਾਲ ਆਪਾਂ ਰਾਈਸ ਵੱਢਾਂਗੇ ਮਿੱਤਰੋ। ਇਹਦੇ 'ਚ ਮਿੱਤਰੋ ਆਪਣੇ ਕੋਲ ਟਰਾਲੀ ਟਰੂਲੀ ਹੈ ਨਹੀਂ ਹੈਗੀ, ਤੇ ਇੱਕ ਇੱਕੋ ਟਰੈਕਟਰ ਦੇ ਲੋਡ ਹੋਇਆ ਵਾ ਆਪਣੇ ਨੂੰ ਆਪਣੇ ਕੋਲ। ਤੇ ਹੁਣ ਮੈਂ ਟਰਾਲੀ ਇੱਕ ਇੱਕ ਵਾਰੀ ਮਸ਼ੀਨ ਲੱਭ ਲਾਂ ਕਿੱਥੇ ਲਾਈ ਆ, ਕਿਉਂਕਿ ਨਵਾਂ ਨਵਾਂ ਆਇਆ ਨਾ ਪਹਿਲੀ ਵਾਰੀ ਇਹ ਮੈਪ ਦੇ ਵਿੱਚ, ਤਾਂ ਕਰਕੇ ਚੀਜ਼ਾਂ ਦਾ ਥੋੜ੍ਹਾ ਜਿਹਾ ਪਤਾ ਜਿਹਾ ਨਹੀਂ ਲੱਗਣ ਡਿਆ। ਤੇ ਆਹ ਰਹੀ ਮਿੱਤਰੋ ਆਹ ਮਸ਼ੀਨ ਜਿਹਦੇ ਨਾਲ ਆਪਾਂ ਚੌਲ ਬੀਜੇ ਸੀ ਤੇ ਚੌਲ ਵੱਢਾਂਗੇ ਹੁਣ ਜਾ ਕੇ। ਤੇ ਬਾਕੀ ਮਿੱਤਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਵੀਡੀਓ ਵੇਖ ਲੈਂਦੇ ਆ ਤੇ ਲਾਈਕ ਸ਼ੇਅਰ ਕਮੈਂਟ ਨਹੀਂ ਕਰਦੇ। ਮੈਂ ਕਾਫੀ ਟਾਈਮ ਤੋਂ ਇਹ ਨੋਟਿਸ ਕਰ ਰਿਹਾ ਵਾਂ ਕਿ ਤੁਸੀਂ ਸਾਰੇ ਲੋਕ ਵੀਡੀਓ ਵੇਖ ਲੈਂਦੇ ਪਰ ਲਾਈਕ ਸ਼ੇਅਰ ਕਮੈਂਟ ਨਹੀਂ ਕਰਦੇ, ਨਾ ਹੀ ਸਬਸਕ੍ਰਾਈਬ ਕਰਦੇ ਆ। ਤੇ ਮਿੱਤਰੋ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਕਾਫੀ ਮੋਟੀਵੇਸ਼ਨ ਮਿਲਦੀ ਹੈ ਫਿਰ ਜੇ ਤੁਸੀਂ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰਦੇ ਆ ਨਾ, ਫਿਰ ਬਹੁਤ ਦਿਲ ਕਰਦਾ ਵੀਡੀਓ ਬਣਾਉਣ ਦਾ। ਤੇ ਲਓ ਵੀ ਮਿੱਤਰੋ, ਹੁਣ ਲੱਗੇ ਆ ਵੱਢਣ ਆਪਾਂ ਰਾਈਸ, ਇੱਕ ਵਾਰੀ ਸੈਟਿੰਗ ਜੀ ਕਰ ਲਈਏ। ਚਲੋ ਮਿੱਤਰੋ, ਹੁਣ ਆਪਣਾ ਰਾਈਸ ਵੱਢਣੀ ਸਟਾਰਟ ਹੋ ਗਈ ਆ। ਤੇ ਇਹਦੇ ਵਿੱਚ ਮਿੱਤਰੋ ਆਪਾਂ ਨੂੰ ਮੋਟਰ ਵੀ ਮਿਲੀ ਆ, ਤੇ ਬਾਕੀ ਜਦੋਂ ਪੈਲੀ ਖਾਲੀ ਹੋਊਗੀ ਫਿਰ ਉਹ ਮੋਟਰ ਨੂੰ ਵਰਤਾਂਗੇ ਆਪਾਂ। ਹਜੇ ਤਾਂ ਆਪਾਂ ਸਿਸਟਮ ਸਿਸਟਮ ਇਹਦਾ ਪਤਾ ਨਹੀਂ ਹੈ ਕਿੱਦਾਂ ਵਰਤਣੀ ਆ। ਤੇ ਇੱਕ ਤੇ ਮਿੱਤਰੋ ਹੁਣ ਆਪਾਂ ਨੂੰ ਇਹਦੇ ਵਿੱਚ ਟਰੈਕਟਰ ਟਰਾਲੀ ਲੈ ਕੇ ਆਉਣੀ ਪੈਣੀ ਆ। ਤੇ ਮਿੱਤਰੋ, ਉਹ ਵੀ ਆਪਾਂ ਨਾ ਇਹਨੂੰ ਕਰ ਦਈਏ ਆਟੋ ਪਾਇਲਟ ਮੋਡ ਹੋ ਗਿਆ, ਆਪਾਂ ਸਾਈਡ ਤੇ ਹੋ ਜਾਈਏ। ਤੇ ਮਿੱਤਰੋ, ਮੈਂ ਨਾ ਆਉਂਦਿਆਂ ਸਾਰੇ ਤੁਹਾਡੇ ਤੋਂ ਪਹਿਲਾਂ ਨਾ ਵੀਡੀਓ ਬਣਾਉਣ ਤੋਂ ਇੱਕ ਬਾਈ ਨਾਲ ਗੱਲ ਕੀਤੀ, ਤੇ ਬਾਈ ਕਹਿੰਦਾ ਮੇਰੇ ਕੋਲ ਇੱਕ ਨਵਾਂ ਹੀ ਟਰੈਕਟਰ ਖਲੋਤਾ ਸਵਰਾਜ ਅੱਠ ਸੌ ਪਚਵੰਜਾ ਤੇ ਇੱਕ ਟਰਾਲੀ ਬਣੀ ਪਈ ਆ, ਤੇ ਜੇ ਤੈਨੂੰ ਉਹ ਚਾਹੀਦੀ ਤੇ ਤੂੰ ਉਹ ਲੈ ਜਾ, ਉਹਦੇ ਨਾਲ ਆਪਣਾ ਕੰਮ ਸਾਰ ਲਾ, ਤੇ ਬਾਕੀ ਜਿੱਦਾਂ ਤੂੰ ਕਹੂੰਗਾ ਉੱਦਾਂ ਤੈਨੂੰ ਅਗਲੇ ਨਵੇਂ ਟਰੈਕਟਰ ਬਣਾ ਦਾਂਗੇ। ਤੇ ਮਿੱਤਰੋ, ਹੁਣ ਆਪਾਂ ਚੱਲੇ ਆ ਸਿੱਧਾ ਏਜੰਸੀ। ਏਜੰਸੀ ਦੇ ਵਿੱਚ ਹੀ ਆਪਣਾ ਟਰੈਕਟਰ ਖੜਾ ਵਾ ਜਿਹੜਾ ਨਵਾਂ ਆਪਾਂ ਮਤਲਬ ਕਢਾਇਆ ਵਾ ਜੇ। ਤੇ ਬਾਈ ਕਹਿੰਦਾ ਜੇ ਪਸੰਦ ਲੱਗੂਗਾ ਵਰਤ, ਜੇ ਵਧੀਆ ਲੱਗੂਗਾ ਤੇ ਫਿਰ ਹੋਰ ਟਰੈਕਟਰ ਦਾ ਮੰਗਾ ਦਾਂਗੇ ਤੈਨੂੰ ਬਾਈ ਕਹਿੰਦਾ।
ਤੇ ਚਲੋ ਵੀ ਮਿੱਤਰੋ, ਆਪਾਂ ਏਜੰਸੀ ਪਹੁੰਚ ਗਏ ਆ। ਤੇ ਇੱਥੇ ਤੁਹਾਨੂੰ ਮੈਂ ਦਿਖਾਲਦਾ ਵਾਂ ਸਰਪ੍ਰਾਈਜ਼ ਤੁਹਾਡੇ ਲਈ। ਤੇ ਚਲੋ ਮਿੱਤਰੋ, ਉਹ ਟਰਾਲੀ ਦੇ ਸਾਈਡ ਤੇ ਖੜਾ ਵਾ, ਮੈਂ ਉਹ ਥੋੜਾ you pipe ਦੀਦਾ ਨਾ ਤੁਹਾਨੂੰ, ਚਲੋ ਸਾਹਮਣੇ ਦੀ ਦਿਖਾ ਹੀ ਦਿੰਦੇ ਆ। ਤੇ ਆ ਰਿਹਾ ਮਿੱਤਰੋ ਸਰਪ੍ਰਾਈਜ਼, ਸਵਰਾਜ ਐਸ ਅੱਠ ਸੌ ਪਚਵੰਜਾ ਐਫ ਈ ਫੋਰ ਬਾਏ ਫੋਰ। ਤੇ ਇਹ ਟਰੈਕਟਰ ਆਪਾਂ ਨੂੰ ਜੇ ਬਾਈ ਨੇ ਅਵੇਲੇਬਲ ਕਰਾ ਕੇ ਦਿੱਤਾ ਵਾ। ਬਾਕੀ ਤੇ ਕੋਈ ਟਰੈਕਟਰ ਹੈ ਨਹੀਂ ਬਾਈ ਕੋਲ। ਬਾਈ ਕਹਿੰਦਾ ਮੇਰੇ ਮੇਰੇ ਕੋਲ ਹਜੇ ਸਿਰਫ ਸਵਰਾਜ ਅੱਠ ਸੌ ਪਚਵੰਜਾ ਵਾ ਨਵਾਂ ਖਲੋਤਾ, ਤੇ ਇਹ ਖਾ ਇਹ ਲੈ ਜਾ, ਇਹਦਾ ਵਰਤ ਵੁਰਤ ਤੈਨੂੰ ਚੰਗੀ ਤਰ੍ਹਾਂ। ਤੇ ਬਾਕੀ ਜਿਵੇਂ ਤੂੰ ਬਾਈ ਕਹਿੰਦਾ ਜਿਹੜਾ ਟਰੈਕਟਰ ਤੂੰ ਕਹੂੰਗਾ ਉਹ ਟਰੈਕਟਰ ਤੈਨੂੰ ਲਿਆ ਦਾਂਗੇ ਹੁਣ ਮਿੱਤਰੋ। ਤੇ ਬਾਕੀ ਜੇ ਮਿੱਤਰੋ ਕਿ ਨਹੀਂ ਟਰੈਕਟਰ ਡਾਊਨਲੋਡ ਕਰਨਾ ਵਾ ਤੇ ਉਹ ਧਾਲੀਵਾਲ ਬਾਈ ਨੂੰ ਕਮੈਂਟ ਮਤਲਬ ਮੈਸੇਜ ਕਰ ਸਕਦਾ ਵਾ। ਤੇ ਬਾਕੀ ਇਹ ਮਿੱਤਰੋ, ਇਹ ਜਿਹੜਾ ਟਰੈਕਟਰ ਆ ਇਹ ਪੇਡ ਆ, ਤੇ ਸੋ ਤੁਸੀਂ ਜੇ ਵੀ ਬਾਈ ਨੇ ਖਰੀਦਣਾ ਹੋਊਗਾ ਬਾਈ ਜ਼ਰੂਰ ਕਮੈਂਟ ਕਰੇ, ਮਤਲਬ ਜ਼ਰੂਰ ਮੈਸੇਜ ਕਰੇ ਧਾਲੀਵਾਲ ਬਾਈ ਨੂੰ, ਤੇ ਤੁਸੀਂ ਉਹਨਾਂ ਕੋਲ ਇਹ ਮੋਡ ਲੈ ਸਕਦੇ ਆ। ਚਲੋ ਮਿੱਤਰੋ, ਹੁਣ ਆਪਾਂ ਬਸ ਚੱਲੀਏ ਆਪਣੇ ਫਾਰਮ ਹਾਊਸ ਤੇ। ਇੱਥੋਂ ਥੋੜ੍ਹੀ ਕੁ ਦੂਰ ਤੇ ਆਪਣਾ ਫਾਰਮ ਹਾਊਸ, ਇੱਕ ਮੈਂ ਚੈੱਕ ਕਰ ਲਾਂ। ਇੱਕ ਤਾਂ ਸੇਵਿੰਗ ਕੰਟੈਂਟ ਹੋ ਜਾ ਬੰਦ ਬੀਬਾ, ਗਲਤ ਹੋ ਗਏ ਥੋੜ੍ਹਾ ਜਿਹਾ ਮਿੱਤਰੋ, ਆਪਾਂ ਆਪਾਂ ਨੂੰ ਐਂ ਨਹੀਂ ਜਾਣਾ ਪੈਣਾ। ਤੇ ਬਾਕੀ ਕਾਫੀ ਘੈਂਟ ਟਰੈਕਟਰ ਅਵੇਲੇਬਲ ਕਰਕੇ ਦਿੱਤਾ ਵਾ ਬਾਈ ਨੇ। ਬਾਕੀ ਮਿੱਤਰੋ, ਇਹ ਤੇ ਮੈਂ ਧਾਲੀਵਾਲ ਬਾਈ ਕੋਲ ਖਰੀਦਿਆ ਵਾ ਟਰੈਕਟਰ, ਤੇ ਕਾਫੀ ਸਿਰਾ ਟਰੈਕਟਰ ਆ ਇਹ। ਤੇ ਬਾਈ ਹੋਰ ਵੀ ਕਾਫੀ ਬੰਬ ਬੰਬ ਟਰੈਕਟਰ ਬਣਾਉਂਦਾ ਵਾ, ਜੇ ਕਿ ਜੇ ਕਿ ਵੀਰ ਨੇ ਡਾਊਨਲੋਡ ਕਰਨੇ ਹੋਣ ਤੇ ਉਹ ਬਾਈ ਨੂੰ ਮੈਸੇਜ ਕਰ ਸਕਦਾ ਵਾ, ਤੇ ਬਾਈ ਤੁਹਾਨੂੰ ਮੋਡ ਅਵੇਲੇਬਲ ਕਰਵਾ ਦੂਗਾ ਇਹ। ਬਾਕੀ ਮਿੱਤਰੋ, ਪੱਚੀ ਐਫ ਪੰਜ ਦੇ ਮੋਡ ਜਿੰਨੇ ਵੀ ਮੋਡ ਆ ਉਹ ਸਾਰੇ ਪੇਡ ਆ ਮਿੱਤਰੋ, ਇਸ ਕਰਕੇ ਜਿਹੜਾ ਵੀ ਚਾਹਵਾਨ ਹੋਵੇ ਉਹ ਬਾਈ ਨੂੰ ਮੈਸੇਜ ਕਰਕੇ ਮੋਡ ਖਰੀਦ ਸਕਦਾ ਵਾ। ਇਹ ਤੇ ਮਿੱਤਰੋ ਇਹ ਨਵੇਂ ਨਵੇਂ ਆ ਤੇ ਰਾਵਾਂ ਦਾ ਭੁਲੇਖਾ ਪੈਂਦਾ ਥੋੜ੍ਹਾ ਜਿਹਾ, ਚਲੋ ਕੋਈ ਨਹੀਂ, ਮੈਂ ਦੇਖ ਲਾਂ ਇੱਕ ਵਾਰੀ ਫੇਰ। ਬਾਕੀ ਮਿੱਤਰੋ, ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਕਿਹੜੇ ਕੰਸੈਪਟ ਦੇ ਉੱਪਰ ਵੀਡੀਓ ਚਾਹੁੰਦੇ ਆ, ਤੇ ਮੈਂ ਜ਼ਰੂਰ ਉਹ ਕੰਸੈਪਟ ਦੇ ਉੱਪਰ ਵੀਡੀਓ ਬਣਾਇਆ ਕਰੂੰਗਾ। ਅਜੇ ਧੁੰਦ ਪਈ ਆ, ਕੋਰਾ ਕੋਰਾ ਜਿਹਾ ਵਾ ਤੇ ਲੱਥਾ ਨਹੀਂ ਅਜੇ।
ਤੇ ਵੇਖੋ ਨਵਾਂ ਟਰੈਕਟਰ ਆ, ਤੁਸੀਂ ਮੀਟਰ ਚੈੱਕ ਕਰ ਸਕਦੇ ਹੋ ਜੀ, ਜ਼ੀਰੋ ਆ। ਜੋ ਜੋ ਚੱਲੂਗਾ ਫਿਰ ਤਾਂ ਤੋਂ ਮੀਟਰ ਵਧੂਗਾ ਅੱਗੇ। ਨਹੀਂ ਤੇ ਮੇਰੇ ਤੋਂ ਟਰੈਕਟਰ ਥੋੜ੍ਹੇ ਕੰਟਰੋਲ ਸਮਝਣੇ ਔਖੇ ਲੱਗਦੇ ਆ, ਕਿਉਂਕਿ ਟਰੈਕਟਰ ਕਾਫੀ ਮਤਲਬ ਅੱਗੇ ਨਾਲੋਂ ਕਾਫੀ ਸੁਧਾਰਤਾ ਵਾ ਟਰੈਕਟਰ ਏਜੰਸੀ ਵਾਲਿਆਂ ਨੇ, ਤਾਂ ਥੋੜ੍ਹਾ ਚਲਾਉਣ ਜਿਹੇ 'ਚ ਸਮਝ ਜਿਹਾ ਨਹੀਂ ਲੱਗਣ ਡਿਆ ਸੀ। ਚਲੋ ਵੀ ਪਹੁੰਚ ਗਏ ਮਿੱਤਰੋ ਆਪਣੇ ਫਾਰਮ ਹਾਊਸ 'ਤੇ। ਤਾਂ ਖਾਲਾਂ ਜਿਹੀਆਂ ਬਣਾਤੀਆਂ, ਇਹਦੇ 'ਚ ਵੀ ਪਾਣੀ ਲਾਉਂਦੇ ਆ। ਮੈਂ ਬਾਈ ਨੂੰ ਕਿਹਾ, ਮੈਂ ਇਹਦੇ 'ਚ ਵੀ ਮੋਟਰ ਲਵਾ ਦਿਓ ਬਸ, ਬਾਕੀ ਕਿੱਲਿਆਂ 'ਚ ਤਾਂ ਮੋਟਰ ਲੱਗੀ ਆ, ਇਹੋ ਕਿੱਲਾ ਰਹਿ ਗਿਆ ਬਸ ਜਿਹਦੇ ਮੋਟਰ ਨਹੀਂ ਲੱਗੀ। ਤੇ ਲਓ ਵੀ ਸੱਜਣੋ, ਉੱਧਰ ਆਪਣਾ ਭਈਆ ਵੀ ਦਊ ਦਊ ਵੱਢਣ ਡਿਆ ਵਾ, ਤੇ ਇਹਨੂੰ ਲਾਉਂਦੇ ਆ ਇੱਥੇ ਮਿੱਤਰੋ। ਤੇ ਚਲੋ ਮਿੱਤਰੋ, ਮੈਂ ਤੁਹਾਨੂੰ ਨਾ ਚੌਲ ਵੱਢ ਕੇ ਮਿਲਦਾ ਵਾਂ। ਤੇ ਹਾਂਜੀ ਵੀ ਮਿੱਤਰੋ, ਤੇ ਇੱਕ ਨਵੀਂ ਖਬਰ ਇਹ ਆ ਕਿ ਆਉਂਦਿਆਂ ਸਾਰੇ ਇੱਕ ਨੁਕਸਾਨ ਹੋ ਗਿਆ ਵਾ। ਨੁਕਸਾਨ ਉਹ ਹੋਇਆ ਕਿ ਮਿੱਤਰੋ ਸਾਡੇ ਦੋ ਸਪੀਕਰ ਨਹੀਂ ਲੱਗੇ, ਖਰਾਬ ਹੋ ਗਏ ਆ। ਇਹ ਮਿੱਤਰੋ ਚੱਲ ਨਹੀਂ ਰਹੇ ਤੇ ਮੈਂ ਇਹਦੇ ਨਾਲ ਪੰਗਾ ਜਿਹਾ ਲੈਣ ਡਿਆ ਤਰ੍ਹਾਂ ਤਰ੍ਹਾਂ ਨਾਲ ਮਿੱਤਰੋ, ਸ਼ੋਰਟ ਸ਼ੋਰਟ ਸਰਕਟ ਜਿਹਾ ਹੋਇਆ ਵਾ ਤੇ ਜਵਾਬ ਦੇ ਗਿਆ ਸਪੀਕਰ ਮਿੱਤਰੋ। ਤੇ ਬਾਕੀ ਮਿੱਤਰੋ ਜਿਹੜੀ ਆਪਣੇ ਆ ਬੀਜੇ ਚੌਲ ਜੇ, ਇਹਦੇ 'ਚ ਤੇ ਬਿਲਕੁਲ ਥੋੜ੍ਹੇ ਜਿਹੇ ਪਏ ਆ। ਬਾਕੀ ਇੱਕ ਭਰਾ ਜਾਣ ਡਿਆ ਸੀ, ਉਹਦੀ ਟਰਾਲੀ ਅੱਧੀ ਖਾਲੀ ਸੀ, ਮੈਂ ਚੱਲ ਤੂੰ ਹੀ ਲੈ ਜਾ, ਉੱਥੇ ਵਧੀਆ ਰੇਟ ਲੱਗ ਜਾਂਦਾ ਸੀ। ਤੇ ਮੈਂ ਬਾਈ ਦੀ ਟਰਾਲੀ 'ਚ ਪਾਤੇ ਸੀ, ਹੁਣ ਬਾਈ ਆਪੇ ਹੌਲੀ ਹੌਲੀ ਲੈ ਜੂਗਾ। ਤੇ ਜਦੋਂ ਮਤਲਬ ਟਰਾਲੀ ਪਹੁੰਚ ਜੂਗੀ ਮੰਡੀ 'ਚ, ਫਿਰ ਨਾਲ ਹੀ ਆਪਣੇ ਖਾਤੇ 'ਚ ਪੈਸੇ ਟ੍ਰਾਂਸਫਰ ਹੋ ਜਾਣਗੇ। ਅੱਜ ਚਾਰ ਕੁ ਪਰਸੈਂਟ ਇਹਦੇ 'ਚ ਹੈਗੀ ਸੀ, ਮੈਂ ਚਲੋ ਆਪਣੇ ਇਹਦੇ 'ਚ ਕੰਟੇਨਰ 'ਚ ਹੀ ਰੱਖ ਲੈਂਦੇ ਹਾਂ ਮਿੱਤਰੋ। ਬਾਕੀ ਆਹ ਜਿਹੜਾ ਟਰੈਕਟਰ ਆ, ਇਹਦਾ ਕਾਫੀ ਗੁੱਡ ਰਿਸਪੌਂਸ ਆ। ਤੇ ਮਾੜੀ ਜਿਹੀ ਮੋਟਰ ਵੇਖੀ ਮਿੱਤਰੋ ਚਲਾ ਕੇ ਜੇ ਚੱਲਦੀ ਆ ਤੇ, ਨਹੀਂ ਤੇ ਫਿਰ ਤਾਂ ਸਿਸਟਮ ਜਿਹਾ ਕਰਦੇ ਆ ਇਹਨੂੰ ਕਿੱਦਾਂ ਚਲਾਉਣਾ ਕਿੱਦਾਂ ਨਹੀਂ। ਤੇ ਲਓ ਵੀ ਮਿੱਤਰੋ, ਆ ਵੀ ਚੱਲ ਗਈ ਆਪਣੀ ਮੋਟਰ ਵੀ ਸੁੱਖ ਨਾਲ ਚੱਲ ਗਈ ਆ। ਤੇ ਮਾੜਾ ਜਿਹਾ ਹੁਣ ਮਿੱਤਰੋ ਇਹਦੇ 'ਚ ਟਰੈਕਟਰ ਵਾੜ ਕੇ ਵੇਖਦੇ ਆ, ਜਾਂ ਮਿੱਤਰੋ ਇਹਦਾ ਭਰਨ ਦਾ ਵੇਟ ਕਰ ਲਈਏ ਕਿ ਜਾਂ ਇੱਦਾਂ ਵਾੜ ਲਈਏ। ਚਲੋ ਮਿੱਤਰੋ ਇਹਦਾ ਭਰਨ ਦਾ ਵੇਟ ਕਰਦੇ ਆ, ਫਿਰ ਬਾਅਦ ਵਿੱਚ ਟਰੈਕਟਰ ਨੂੰ ਵਾੜਦੇ ਆ ਇਹਦੇ ਵਿੱਚ। ਤੇ ਹਾਂਜੀ ਵੀ ਮਿੱਤਰੋ, ਤੇ ਬਾਬੇ ਦੀ ਮਿਹਰ ਨਾਲ ਪੈਲੀ ਗਈ ਆਪਣੀ ਭਰ। ਤੇ ਹੁਣ ਆਪਾਂ ਸਵਰਾਜ ਨੂੰ ਵਾੜਦੇ ਹਾਂ ਪੈਲੀ ਦੇ ਵਿੱਚ, ਇਹਦੀ ਪਰਫੋਰਮੈਂਸ ਚੈੱਕ ਕਰਦੇ ਹਾਂ, ਨਾਲੇ ਵੇਖਦੇ ਹਾਂ ਚਿੱਕੜ ਚੁੱਕੜ ਉਡਾਉਂਦਾ ਵਾ ਕਿ ਜਾਂ ਇੱਦਾਂ ਹੀ ਰਹਿੰਦਾ ਵਾ। ਲਓ ਵੀ ਮਿੱਤਰੋ, ਪੈਲੀ ਦੇ ਵਿੱਚ ਦਿੱਤਾ ਵਾੜ ਅਸੀਂ, ਥੋੜ੍ਹਾ ਇਹਨੂੰ ਘੁਮਾਉਂਦੇ ਹਾਂ ਫਿਰ।
ਤੇ ਨਾਲ ਹੀ ਟਰਾਲੀ ਵਾੜਤੀ ਆ ਅਸੀਂ। ਇੱਕ ਕੰਮ ਕਰਦੇ ਹਾਂ, ਟਰਾਲੀ ਨੂੰ ਥੋੜ੍ਹਾ ਬਾਹਰ ਲਾ ਕੇ ਆਉਂਦੇ ਹਾਂ, ਫਿਰ ਇਹਦੀ ਪਰਫੋਰਮੈਂਸ ਚੈੱਕ ਹੋਣੀ ਟਰੈਕਟਰ ਦੀ। ਟਰਾਲੀ ਦਿੱਤੀ ਜੇ ਮਿੱਤਰੋ ਲਾ, ਤੇ ਫਿਰ ਕੱਦੂ ਵੀ ਕਰਦੇ ਹਾਂ ਆਪਾਂ। ਉਹ ਥੋੜ੍ਹਾ ਪਲਟ ਗਿਆ ਮਿੱਤਰੋ, ਚਲੋ ਕੋਈ ਨਹੀਂ, ਉਹ ਤੇ ਹੁਣ ਹੁੰਦਾ ਇੱਦਾਂ ਹੁੰਦਾ ਰਹਿੰਦਾ ਵਾ। ਤੇ ਐਂ ਮਿੱਤਰੋ ਪਾਣੀ ਪੂਰਾ ਡਾਉਂਦਾ ਵਾ। ਤੇ ਬਾਕੀ ਮਿੱਤਰੋ ਅਗਲੀ ਵੀਡੀਓ ਦੇ ਵਿੱਚ ਆਪਾਂ ਕੋਈ ਧਾਕੜ ਹੀ ਕਰਨਾ, ਇਸ ਕਰਕੇ ਅਗਲੀ ਵੀਡੀਓ ਵੇਖਣਾ ਨਾ ਭੁੱਲਣਾ। ਅਜੇ ਤੇ ਬਿਲਕੁਲ ਥੋੜ੍ਹਾ ਪਾਣੀ ਆ, ਅਜੇ ਤਾਂ ਹੋਰ ਕਰਨਾ ਥੋੜ੍ਹਾ ਪਾਣੀ। ਮਿੱਤਰੋ ਇਹ ਕੰਮ ਕਰਦੇ ਹਾਂ, ਭੂੰਡੀ ਵੀ ਲੈ ਕੇ ਆਉਂਦੇ ਹਾਂ ਆਪਣੀ ਤੇ ਉਹਨੂੰ ਵਾੜਦੇ ਹਾਂ ਪਾਣੀ ਦੇ ਵਿੱਚ, ਜਿਹੜੀ ਆਹ ਭੂੰਡੀ ਆ ਆਪਣੀ, ਇਹ ਵੀ ਆਪਣੇ ਕੋਲ ਹੈਗੀ ਸੀ, ਇਹਨੂੰ ਥੋੜ੍ਹਾ ਬਹੁਤਾ ਆਪਾਂ ਮੋਡੀਫਾਈ ਕੀਤਾ ਵਾ। ਬਾਕੀ ਹੁਣ ਤੇ ਆਪਾਂ ਸੇਲ ਕਰ ਦੇਣੀ ਆ ਇਹ ਭੂੰਡੀ, ਕਿਉਂਕਿ ਇੰਨਾ ਕੰਮ ਕੁੰਮ ਨਹੀਂ ਹੁੰਦਾ ਭੂੰਡੀ ਦਾ। ਟਿੱਪਰ ਵੇਖਾਂਗੇ ਵੇਚਣਾ ਵਾ ਕਿ ਜਾਂ ਰਹਿਣ ਦਈਏ, ਬਾਕੀ ਇੰਨੀ ਲੋੜ ਤੇ ਨਹੀਂ ਟਿੱਪਰ ਦੀ। ਤੇ ਮਿੱਤਰੋ ਭੂੰਡੀ ਤੇ ਪੂਰਾ ਹੱਥ ਕਰਾਉਣ ਡਈ ਹੈ ਪਾਣੀ ਦੇ ਵਿੱਚ। ਤੇ ਮਿੱਤਰੋ ਟਰੈਕਟਰ ਆਪਣਾ ਪੂਰਾ ਹੀ ਐਂ ਗੰਦਾ ਹੋ ਗਿਆ ਵਾ। ਤੇ ਕੱਲ੍ਹ ਨੂੰ ਮਿੱਤਰੋ ਪੈਲੀ ਨੂੰ ਲੈਵਲ ਤੇ ਕਰਾਂਗੇ, ਅੱਜ ਪਾਣੀ ਤੇ ਲਾਤਾ ਵਾ। ਕੱਲ੍ਹ ਨੂੰ ਪੈਲੀ ਨੂੰ ਐਂ ਪੂਰਾ ਪੱਧਰਾ ਕਰਾਂਗੇ, ਇਹਦੇ ਨਾਲ ਕੀ ਜਦੋਂ ਆਪਾਂ ਹੁਣ ਅਗਲੀ ਕਰੋਪ ਬੀਜਣੀ ਆ ਉਹ ਵਧੀਆ ਹੋਵੇ। ਇਸ ਕਰਕੇ ਆਪਾਂ ਨੂੰ ਪਹਿਲਾਂ ਪੈਲੀ ਨੂੰ ਐਂ ਲੈਵਲ ਤੇ ਕਰਨਾ ਪੈਣਾ। ਚੈੱਕ ਤੇ ਕਰੋ ਤੁਸੀਂ, ਐਂ ਪੂਰਾ ਪਾਣੀ ਡਾਉਂਦਾ। ਇਹੋ ਚੀਜ਼ ਦਾ ਮਿੱਤਰੋ ਮੈਂ ਭਾਲਣ ਡਿਆ ਸੀ, ਇਹੋ ਚੀਜ਼ ਕਿਸੇ ਨਾ ਕਿਸੇ ਤਰੀਕੇ ਨਾਲ ਹੋਵੇ, ਟਰੈਕਟਰ ਗੰਦਾ ਗੁੰਦਾ ਹੋਵੇ ਕਰੇ, ਕੱਦੂ ਕੁੱਦੂ ਹੋਵੇ ਕਰੇ, ਉਹ ਕੰਮ ਹੁਣ ਮਿੱਤਰੋ ਕਾਮਯਾਬ ਹੋ ਗਿਆ। ਚਲੋ ਮਿੱਤਰੋ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜਲਦੀ ਮਿੱਤਰੋ ਨਵੀਂ ਵੀਡੀਓ, ਤਦ ਤੱਕ ਲਈ ਬਾਏ, ਰੱਬ ਰਾਖਾ।